ਹਾਂਜੀ ਸਰ, ਜਿਹੜਾ ਨਗਰ ਨਿਗਮ ਹੁਸ਼ਿਆਰਪੁਰ ਵਿੱਚ ਧਰਨਾ ਲਗਾਇਆ ਗਿਆ, ਕਿਹੜੀ ਗੱਲੋਂ ਲਗਾਇਆ ਗਿਆ?
ਪਹਿਲਾਂ ਤਾਂ ਮੈਂ G B C news channel ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਸਾਡੀ ਲੋਕਾਂ ਦੀ ਆਵਾਜ਼, ਸਾਡੀ ਆਵਾਜ਼ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਆ। ਅੱਜ ਹਾਊਸ ਦੀ ਮੀਟਿੰਗ ਸੀਗੀ। ਪਹਿਲਾਂ ਤਾਂ ਇਹ ਆ, ਬੜੀ ਸ਼ਰਮ ਵਾਲੀ ਗੱਲ ਆ, ਬੜੀ ਦੁੱਖ ਵਾਲੀ ਗੱਲ ਆ, ਕੌਂਸਲਰਾਂ ਦੇ ਬਾਰ-ਬਾਰ ਕਹਿ ਦੇ ਬਾਵਜੂਦ ਵੀ ਜਿਹੜੀ ਮੀਟਿੰਗ ਆ ਹਰ ਮਹੀਨੇ ਹੋਣੀ ਚਾਹੀਦੀ ਆ। ਫਰਵਰੀ ਮਹੀਨੇ ਦੀ ਮੀਟਿੰਗ ਹੋਈ ਹੋਈ, ਅੱਜ ਅਗਸਤ ਵਿੱਚ ਮੀ- ਮੀਟਿੰਗ ਹੋਈ ਆ। ਛੇ ਮਹੀਨੇ ਬਾਅਦ ਮੀਟਿੰਗ ਹੋਣਾ ਸ਼ਹਿਰ ਲਈ ਵਿਕਾਸ ਨਹੀਂ, ਇਹ ਵਿਨਾਸ਼ ਵੱਲ ਜਾਣ ਦਾ ਸੰਕੇਤ ਆ। ਬਹੁਤ ਕਹਿੰਦੇ ਬਾਰ-ਬਾਰ ਵੀ ਅਸੀਂ ਲੋਕਾਂ ਦੀਆਂ ਬੜੀਆਂ ਛੋਟੀਆਂ ਛੋਟੀਆਂ ਸਮੱਸਿਆਵਾਂ ਹੁੰਦੀਆਂ, ਜਿਹੜਾ ਕਿ ਹਾਊਸ ਮੀਟਿੰਗ ਹੋਵੇ ਤਾਂ ਅਸੀਂ ਕਹਿ ਕੇ ਹੱਲ ਕਰਾ ਲਈਏ, ਪਰ ਇਹ ਪਤਾ ਨਹੀਂ ਸਰਕਾਰਾਂ ਦੇ ਜਾਂ ਇਲੈਕਸ਼ਨ ਦਾ ਬਹਾਨਾ ਲਾ ਕੇ ਜਾਂ ਕੁਛ ਬਹਾਨਾ ਲਾ ਕੇ ਤਾਂ ਜਿਹੜੀਆਂ ਮੀਟਿੰਗਾਂ ਨਹੀਂ ਹੁੰਦੀਆਂ ਟਾਈਮ ਤੇ। ਪਰ ਅੱਜ ਦੀ ਜਿਹੜੀ ਮੀਟਿੰਗ ਬਹੁਤ ਹੀ ਜਿਹੜੀ ਜੋ ਹਾਊਸ ਦੇ ਵਿੱਚ ਮਤਾ ਆਇਆ, ਮਤਾ ਇੱਦਾਂ ਦਾ ਸੀਗਾ ਵੀ ਉਹਦੇ ਵਿੱਚ ਸਾਫ਼-ਸਾਫ਼ ਜਿਹੜਾ ਸੁਤੇਲੇਪਨ ਦੀ ਝਲਕ ਦਿਖ ਰਹੀ ਸੀਗੀ। ਆਪਣੇ ਬੰਦਿਆਂ ਨੂੰ, ਆਪਣੇ ਚਹੇਤਿਆਂ ਨੂੰ ਕਰੋੜਾਂ ਦੇ ਲੱਖਾਂ ਦੇ ਕੰਮ ਪਾ ਪਾ ਕੇ ਬਾਕੀਆਂ ਨੂੰ ਇਗਨੋਰ ਕਰਨਾ। ਟੈਕਸ ਜਿਹੜਾ ਆ ਸਾਰਾ ਸ਼ਹਿਰ, ਹਰ ਸ਼ਹਿਰ ਵਾਸੀ ਦਿੰਦਾ, ਉਹ ਸਾਰੇ ਇਕੁਅਲ ਵਾਰਡ ਆ, ਸਾਰਿਆਂ ਨੂੰ ਬਰਾਬਰ ਹਿੱਸਾ ਹੁਣ ਮਿਲਣਾ ਚਾਹੀਦਾ ਆ। ਪਰ ਇਹਨਾਂ ਨੇ ਜਿਹੜੇ ਸੀਵਰੇਜ ਦੀ, ਔਰ ਹੈਰਾਨਗੀ ਦੀ ਗੱਲ ਆ, ਬਜਟ ਹਜੇ ਕਾਰ ਕਾਰਪੋਰੇਸ਼ਨ ਕੋਲ ਹੈ ਨਹੀਂ, ਇੰਨਾ ਫੰਡ ਇੰਨੇ ਹੈ ਨਹੀਂ ਗੇ, ਪਰ ਇਹਨਾਂ ਨੇ ਪੰਜ ਕਰੋੜ ਤੋਂ ਵੱਧ ਤਕਰੀਬਨ ਸੀਵਰੇਜ ਵਾਟਰ ਸਪਲਾਈ ਦੇ ਜਿਹੜੇ ਆ ਇਹ ਮਤੇ ਦੇ ਵਿੱਚ ਲਿਆਂਦਾ ਆ। ਜਦ ਕਿ ਜਦੋਂ ਕੁਐਸਚਨ ਕੀਤਾ ਗਿਆ ਸਾਡੇ ਕੋਲ ਫੰਡ ਕਿੰਨਾ, ਫੰਡ ਹੈ ਨਹੀਂ, ਹਜੇ ਆਉਣਾ ਆ ਪੰਜਾਬ ਸਰਕਾਰ ਤੋਂ। ਜੇ ਆਇਆ ਹੀ ਨਹੀਂ ਪੰਜਾਬ ਸਰਕਾਰ ਤੋਂ, ਆਉਣਾ ਸੀਗਾ ਤਾਂ ਉਸ ਟਾਈਮ ਪਾ ਦਿੰਦੇ। ਜਦ ਕਿ ਹਜੇ ਵੀ ਇਹਦੇ ਵਿੱਚ ਕਰੋੜ ਕਰੋੜ, ਡੇਢ ਡੇਢ ਕਰੋੜ ਰੁਪਏ ਰੁਪਇਆ ਬਿਊਟੀਫਿਕੇਸ਼ਨ ਵਾਸਤੇ ਇਹਨਾਂ ਨੇ ਲਾ ਪਾਇਆ ਇਹਦੇ ਵਿੱਚ, ਜਦ ਕਿ ਬੇਸਿਕ ਸਹੂਲਤਾਂ ਲੋਕਾਂ ਨੂੰ, ਸੜਕਾਂ, ਗਲੀਆਂ, ਨਾਲੀਆਂ, ਅੱਜ ਵੀ ਲੋਕ ਪੰਜਾਹ ਸਾਲ ਕਿੰਨੇ ਸੱਠ ਸੱਤਰ ਸਾਲ ਤੋਂ ਉੱਪਰ ਸਾਡੇ ਦੇਸ਼ ਨੂੰ ਆਜ਼ਾਦ ਹੋ ਗਏ ਆ, ਹੋਏ ਨੂੰ ਹੋ ਗਏ ਆ, ਪਰ ਅੱਜ ਵੀ ਇਹ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਹੁੰਦੀਆਂ। ਔਰ ਸਾਡੇ ਨਾਲ ਬਹੁਤ ਇਹਨਾਂ ਨੂੰ ਸਮਝਾਇਆ, ਪਹਿਲਾਂ ਵੀ ਕਿਹਾ, ਮੀਟਿੰਗ ਸ਼ੁਰੂ ਹੋਣ ਤੇ ਵਿੱਚ ਕਿਹਾ, ਇੱਕ ਇਹਨਾਂ ਨੇ ਪੰਦਰਾਂ ਪੰਦਰਾਂ ਲੱਖ ਰੁਪਏ ਦਾ ਪਿਛਲੀ ਮੀਟਿੰਗ ਦੇ ਵਿੱਚ ਛੇ ਮਹੀਨੇ ਪਹਿਲਾਂ ਵਾਅਦਾ ਕੀਤਾ ਸੀ ਮੰਤਰੀ ਨੇ ਖੁਦ, ਕਿ ਸਾਰਿਆਂ ਨੂੰ ਜਦੋਂ ਸਾਰੇ ਧਰਨੇ ਤੇ ਬੈਠ ਗਏ, ਸਾਰਿਆਂ ਨੂੰ ਆਸ਼ਵਾਸਨ ਦਿੱਤਾ ਸੀ ਕਿ ਅਗਲੀ ਮੀਟਿੰਗ ਤੁਹਾਡੇ ਐਸਟੀਮੇਟ ਲਵਾ ਕੇ ਪੰਦਰਾਂ ਪੰਦਰਾਂ ਲੱਖ ਦੇ ਸੜਕਾਂ ਦੇ ਵਿਕਾਸ ਕਾਰਜਾਂ ਦੇ ਕੰਮ ਪਾਏ ਜਾਣਗੇ। ਪਰ ਇਸ ਵਾਰ ਹਾਊਸ ਦੇ ਵਿੱਚ ਮਤੇ ਦੇ ਵਿੱਚ ਨਹੀਂ ਆਏ ਤਾਂ ਸਾਰਿਆਂ ਨੇ ਵਿਰੋਧ ਕੀਤਾ, ਔਰ ਸਾਡੇ ਨਾਲ ਬੀਜੇਪੀ ਕੌਂਸਲਰ ਵੀ ਨਾਲ ਸੀਗੇ, ਤਾਂ ਅਸੀਂ ਸਾਰੇ ਫੁੱਲ ਮੈਜੋਰਟੀ ਸੀਗੀ ਸਾਡੀ, ਅਸੀਂ ਰਿਕੁਐਸਟ ਕੀਤੀ, ਫਿਰ ਅਸੀਂ ਧਰਨਾ ਤੇ ਵੀ ਬੈਠੇ ਬਹੁਤ ਦੇਰ, ਅਸੀਂ ਰਿਕੁਐਸਟ ਕਰਨ ਦੇ ਬਾਵਜੂਦ ਵੀ ਸਾਡੀ ਇੱਕ ਨਹੀਂ ਸੁਣੀ ਗਈ। ਅਸੀਂ ਫਿਰ ਬਾਹਰ ਆ ਗਏ। ਬਾਹਰ ਆਣ ਕੇ ਅਸੀਂ ਲਿਖ ਕੇ ਸਾਰਿਆਂ ਨੇ, ਮੈਜੋਰਟੀ ਨੇ ਸਾਰਿਆਂ ਨੇ ਅਸੀਂ ਲਿਖ ਕੇ ਦੇ ਦਿੱਤਾ। ਉਸ ਤੋਂ ਬਾਵਜੂਦ ਵੀ ਇਹਨਾਂ ਦੀ ਮੈਜੋਰਟੀ ਨਹੀਂ ਸੀਗੀ, ਜਦਕਿ ਕਾਨੂੰਨ ਦੇ ਲਾਅ ਦੇ ਹਿਸਾਬ ਨਾਲ ਇਹ ਹਾਊਸ 'ਚ ਮਤਾ ਪਾਸ ਨਹੀਂ ਹੋ ਸਕਦਾ, ਪਰ ਸਰਕਾਰਾਂ ਦੇ ਧੱਕਾ ਕਰਕੇ, ਸਰਕਾਰਾਂ ਦੀ ਪਾਵਰ ਦੇ ਹੇਠ ਇਹ ਜਿਹੜਾ ਜੇ ਇਹ ਅੱਜ ਮਤਾ ਪਾਸ ਕਰਦੇ ਆ ਤਾਂ ਬਹੁਤ ਹੀ ਸਾਡੇ ਕਾਨੂੰਨਾਂ ਦੀ ਉਲੰਘਣਾ ਆ ਔਰ ਬਹੁਤ ਹੀ ਸਾਡੇ ਸ਼ਹਿਰ ਲਈ ਬਹੁਤ ਹੀ ਮਾੜੀ ਗੱਲ ਆ।
ਤੇ ਸਰ, ਅੱਜ ਮੀਟਿੰਗ 'ਚ ਕੌਣ ਕੌਣ ਬੈਠੇ ਅੰਦਰ?
ਮੀਟਿੰਗ ਦੇ ਵਿੱਚ ਅੱਜ mayor, deputy mayor, senior senior deputy mayor ਸਾਰੇ ਸੀਗੇ। ਅੱਜ ਸਾਡੇ ਮੰਤਰੀ ਜੀ ਨਹੀਂ ਸੀ ਇਸ ਵਾਰ ਮੀਟਿੰਗ ਦੇ ਵਿੱਚ, ਆਉਣ ਦਿੱਤਾ ਸੀਗਾ ਵਧੀਆ ਹੁੰਦਾ, ਕਿਉਂਕਿ ਵਾਅਦਾ ਕਰਕੇ ਉਹ ਗਏ ਸੀਗੇ। ਅੱਜ ਵਾਅਦਾ ਉਹਨਾਂ ਨੂੰ ਪਤਾ ਸੀਗਾ ਲੋਕਾਂ ਨੇ ਮੰਗ ਰੱਖਣੀ, ਇਸ ਕਰਕੇ ਉਹ ਸ਼ਾਇਦ ਇਸ ਕਰਕੇ ਨਹੀਂ ਆਏ।
ਤੇ ਜੇ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਫਿਰ ਅਗਲਾ ਕੀ ਹੋਊਗਾ ਸਟੈਪ ਆਪਣਾ?
ਅਗਲੀ ਮੀਟਿੰਗ ਦੇ ਵਿੱਚ ਫਿਰ ਇਹ ਤੋਂ ਵੀ ਜ਼ਿਆਦਾ ਹੰਗਾਮਾ ਹੋਊਗਾ ਔਰ ਜੇ ਮੰਗਾਂ ਸਾਡੀਆਂ ਨਹੀਂ ਪੂਰੀ, ਦੇਖੋ ਲੋਕਾਂ ਨੇ ਸਾਨੂੰ ਹਰੇਕ ਕੌਂਸਲਰ ਨੂੰ ਵਾਰਡਾਂ ਦੇ ਵਿੱਚੋਂ ਚੁਣ ਕੇ ਭੇਜਿਆ ਵਾਰਡਾਂ ਦੇ ਕੰਮ ਕਰਾਉਣ ਨੂੰ। ਅਸੀਂ ਆਪਣੇ ਲਈ, ਸਾਡਾ ਤਾਂ ਨਿੱਜੀ ਸਵਾਰਥ ਕੋਈ ਹੈ ਹੀ ਨਹੀਂ, ਹੈ ਤਾਂ ਲੋਕਾਂ ਦੇ ਕੰਮਾਂ ਵਾਸਤੇ ਆ ਨਾ। ਜੇ ਇਹਨਾਂ ਨੇ ਇੱਦਾਂ ਹੀ ਵਿਤਕਰਾ ਕੀਤਾ ਤੇ ਅਸੀਂ ਸੰਘਰਸ਼ ਕਰਾਂਗੇ, ਹੋ ਸਕਿਆ ਤਾਂ ਅਸੀਂ ਧਰਨੇ ਤੇ ਧਰਨੇ ਵੀ ਦੇਣ ਦੇਵਾਂਗੇ ਔਰ ਲੋਕਾਂ ਦੀ ਦੀ ਜਿਹੜੀ ਆ ਕੰਮਾਂ ਵਾਸਤੇ ਅਸੀਂ ਸਾਨੂੰ ਜੋ ਵੀ ਕਰ ਕੁਛ ਕਰਨਾ ਪਿਆ ਸੀ ਉਹ ਹਰ ਸੰਭਵ ਕੋਸ਼ਿਸ਼ ਕਰਾਂਗੇ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ G B C update channel ਦਾ ਧੰਨਵਾਦੀ ਹਾਂ ਕਿ ਜਿਹੜੀ ਪ੍ਰੈਸ ਮੌਕੇ ਦੇ ਉੱਤੇ ਲੋਕਾਂ ਦੇ ਵਿਕਾਸ ਦੇ ਮੁੱਦੇ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇਹ ਜਿਹੜੀ ਸਰਕਾਰ ਖਿਲਵਾੜ ਕਰ ਰਹੀ ਆ, ਉਹਨਾਂ ਦੇ ਮੁੱਦੇ ਬੜੇ ਹੀ ਮਤਲਬ ਤਰੀਕੇ ਦੇ ਨਾਲ ਉਜਾਗਰ ਕਰਦੇ ਆ। ਔਰ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਵਾਰਡ ਨੰਬਰ ਪੰਜਾਹ, ਜੋ ਕਿ ਆਊਟਰ ਏਰੀਆ ਨਲੋਈਆਂ ਵਾ- ਤੋਂ ਕੌਂਸਲਰ ਹੈਗਾ, ਮੇਰੇ ਵਾਰਡ ਦੇ ਨਾਲ ਸਰਕਾਰ ਵੱਲੋਂ ਸ਼ੁਰੂ ਤੋਂ ਹੀ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਜਿੱਥੇ ਆਪਾਂ ਗੱਲ ਕਰੀਏ, ਮੇਰੇ ਵਾਰਡ ਦੇ ਵਿੱਚ ਹਰਗੋਬਿੰਦ ਨਗਰ ਇੱਕ ਮੁਹੱਲਾ ਪੈਂਦਾ ਜਿਹੜਾ ਸਿਮਰਨ ਹਸਪੀਟਲ ਜਿੱਥੇ ਹੈਗਾ, ਜਿੱਥੇ ਕਿ ਬੜੇ ਦੂਰ ਦੁਰਾਡੇ ਹਿਮਾਚਲ ਤੋਂ ਹੋਰ ਲੱਗਦੇ ਸ਼ਹਿਰਾਂ ਤੋਂ ਲੋਕ ਇਲਾਜ ਕਰਾਉਣ ਵਾਸਤੇ ਆਉਂਦੇ, ਪਰ ਜੇਕਰ ਉੱਥੇ ਜਾ ਕੇ ਉਹਦੀ ਹਾਲਤ ਦੇਖੀ ਜਾਈਏ, ਉਸ ਮੁਹੱਲੇ ਦੇ ਵਿੱਚ ਇੱਕ ਵੀ ਸੜਕ ਨਹੀਂ ਹੈਗੀ। ਮਤਲਬ ਹਾਲਾਤ ਇਹ ਬਣੇ ਆ ਕਿ ਉੱਥੇ ਪਾਣੀ ਦੇ ਛੱਪੜ ਲੱਗੇ ਹੋਏ ਆ, ਲੋਕ ਨਰਕ ਭਰੀ ਜ਼ਿੰਦਗੀ ਜੀਣ ਨੂੰ ਜਿਹੜੇ ਹੈਗੇ ਆ ਔਖੇ ਹੋਏ ਪਏ ਹੈਗੇ ਆ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸੰਬੰਧਿਤ ਮੇਅਰ ਸਾਹਿਬ ਔਰ ਕਾਰਪੋਰੇਸ਼ਨ ਦੇ ਆਲਾ ਅਧਿਕਾਰੀਆਂ ਵੱਲੋਂ ਇਹ ਗੱਲ ਕਹੀ ਗਈ ਵੀ ਹਰਗੋਬਿੰਦ ਨਗਰ ਜਿਹੜਾ ਹੈਗਾ ਆ, ਪੁੱਡਾ ਅਪਰੂਵਡ ਜਿਹੜੀ ਕਲੋਨੀ ਹੈਗੀ ਆ ਉਹਦੇ ਅਧੀਨ ਆਉਂਦਾ, ਇਸ ਕਰਕੇ ਉੱਥੇ ਡਿਵੈਲਪਮੈਂਟ ਜਿਹੜੀ ਹੈਗੀ ਆ ਨਹੀਂ ਹੋ ਰਹੀ। ਪਰ ਮੈਂ ਇੱਥੇ ਦੱਸਣਾ ਕਿ ਹਰਗੋਬਿੰਦ ਨਗਰ ਦੇ ਵਸਨੀਕ ਜਿਹੜੇ ਹੈਗੇ ਆ ਉਹ ਟੈਕਸ ਨਹੀਂ ਪੇ ਕਰਦੇ? ਸਰਕਾਰ ਵੱਲੋਂ ਜਿੰਨੇ ਵੀ ਤਰ੍ਹਾਂ ਦੇ ਟੈਕਸ ਆ, ਚਾਹੇ ਹਾਊਸ ਟੈਕਸ ਆ, ਚਾਹੇ ਸ਼ਾਪ ਟੈਕਸ ਆ, ਚਾਹੇ ਰੋਡ ਟੈਕਸ ਆ, ਔਰ ਨਕਸ਼ੇ ਬਣਦੇ ਆ ਕਾਰਪੋਰੇਸ਼ਨ ਦੇ, ਉਹ ਸਾਰਾ ਕੁਝ ਤਾਂ ਕਾਰਪੋਰੇਸ਼ਨ ਤੋਂ ਪਾਸ ਹੋ ਕੇ ਜਾਂਦਾ ਔਰ ਉਹ ਲੋ ਬੜੇ ਪੜ੍ਹੇ ਲਿਖੇ ਉੱਥੇ ਲੋਕ ਰਹਿੰਦੇ ਆ। ਪਰ ਜਿੱਥੇ ਵਿਕਾਸ ਦੀ ਗੱਲ ਕਰੀਏ ਤਾਂ ਉੱਥੇ ਵਿਕਾਸ ਦੇ ਨਾਂ ਤੇ ਰਿਪੋਰਟ ਜ਼ੀਰੋ। ਮੈਂ ਯਾਦ ਕਰਾਉਣਾ ਚਾਹੁੰਦਾ ਸਤਿਕਾਰਯੋਗ ਮੰਤਰੀ ਸਾਹਿਬ ਨੂੰ ਕਿ ਆਪਣੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਚਾਰ ਚਾਰ ਪੰਜ ਪੰਜ ਵਾਰ ਹਰਗੋਬਿੰਦ ਨਗਰ ਦੇ ਵਿੱਚ ਜਾ ਕੇ ਲੋਕਾਂ ਨੂੰ ਭਰਮ ਦੀ ਸਥਿਤੀ ਪੈਦਾ ਕੀਤੀ ਕਿ ਮੈਂ ਸਭ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਹਰਗੋਬਿੰਦ ਨਗਰ ਦੇ ਵਿੱਚ ਵਿਕਾਸ ਕਰਾਵਾਂਗਾ। ਮੇਰੇ ਵਾਰਡ ਦੇ ਹਾਲਾਤ ਇਹ ਬਣੇ ਪਏ ਕਿ ਉੱਥੇ ਕੁਛ ਮੁਹੱਲੇ ਹੈਗੇ, ਜਿੱਦਾਂ ਹਰਗੋਬਿੰਦ ਨਗਰ ਹੈ, ਨੀਲਕੰਠ ਹੈਗੀ ਆ, ਪ੍ਰਤਾਪ ਨਗਰ ਹੈਗਾ ਆ, ਇਹਨਾਂ ਮੁਹੱਲਿਆਂ ਦੇ ਵਿੱਚ ਅੱਜ ਤੱਕ ਲੋਕ ਪਾਣੀ ਨੂੰ ਤਰਸਦੇ ਪਏ ਆ। ਵਿਕਾਸ ਦੀ ਆਪਾਂ ਕਿਹੜੇ ਵਿਕਾਸ ਦੀ ਗੱਲ ਕਰਦੇ ਪਏ? ਔਰ ਆਜ਼ਾਦੀ ਤੋਂ ਬਾਅਦ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ ਕਿ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਸਤਿਕਾਰਯੋਗ ਜਿਹੜੇ ਮੰਤਰੀ ਸਾਹਿਬ ਹੈਗੇ ਆ, ਪਿਛਲੇ ਤਿੰਨ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਪੰਜਾਬ ਸਰਕਾਰ ਤੋਂ ਇੱਕ ਖੋਟਾ ਸਿੱਕਾ ਵੀ ਹੁਸ਼ਿਆਰਪੁਰ ਦੀ ਡਿਵੈਲਪਮੈਂਟ ਵਾਸਤੇ ਕਾਰਪੋਰੇਸ਼ਨ ਦੇ ਵਿੱਚ ਨਹੀਂ ਲਿਆ ਸਕੇ।
ਇਸ ਤੋਂ ਜ਼ਿਆਦਾ ਹੋਰ ਕੀ ਬਿਆਨ ਕੀਤਾ ਜਾਵੇ? ਰਹੀ ਗੱਲ ਅੱਜ ਦੀ ਮੀਟਿੰਗ ਦੀ, ਮੰਤਰੀ ਸਾਹਿਬ ਨੇ ਅੱਜ ਤੋਂ ਛੇ ਮਹੀਨੇ ਪਹਿਲਾਂ ਸਾਡੀ ਹਾਊਸ ਦੀ ਮੀਟਿੰਗ ਦੇ ਵਿੱਚ, ਅਸੀਂ ਉਦੋਂ ਵੀ ਪੂਰਨ ਤੌਰ ਤੇ ਬਾਈਕਾਟ ਕੀਤਾ ਸੀ ਮੀਟਿੰਗ ਦਾ, ਔਰ ਮੰਤਰੀ ਸਾਹਿਬ ਨੇ ਸਾਨੂੰ ਥੱਲੇ ਬੈਠਿਆਂ ਨੂੰ ਆ ਕੇ ਉਠਾ ਕੇ ਇਹ ਆਸ਼ਵਾਸਨ ਦਿੱਤਾ ਸੀਗਾ ਕਿ ਤੁਹਾਡੇ ਹਰ ਇੱਕ ਵਾਰਡ ਦੇ ਨਾਲ ਬਿਨਾਂ ਕਿਸੇ ਭੇਦਭਾਵ ਕੋਈ ਵਿਤਕਰਾ ਨਹੀਂ ਕੀਤਾ ਜਾਏਗਾ, ਪੰਦਰਾਂ ਪੰਦਰਾਂ ਲੱਖ ਰੁਪਏ ਦੇ ਕੰਮ ਜਿਹੜੇ ਆ ਤੁਹਾਡੇ ਵਾਰਡਾਂ ਨੂੰ ਪਾ ਦਿੱਤੇ ਜਾਣਗੇ। ਛੇ ਮਹੀਨੇ ਬਾਅਦ ਮੀਟਿੰਗ ਹੁੰਦੀ ਆ ਔਰ ਮੀਟਿੰਗ ਦਾ ਜਿਹੜਾ ਮੰਤਰੀ ਸਾਹਿਬ ਨੂੰ ਕਿਤੇ ਨਾ ਕਿਤੇ ਭਣਕ ਲੱਗ ਗਈ। ਉਹਨਾਂ ਨੂੰ ਪਤਾ ਸੀਗਾ ਕਿ ਅੱਜ ਮੀਟਿੰਗ ਦੇ ਵਿੱਚ ਹੰਗਾਮਾ ਹੋਣਾ ਹੈ ਔਰ ਮੇਰੀ ਵੀ ਬੇਇੱਜ਼ਤੀ ਹੋਣੀ ਹੈ, ਸਰਕਾਰ ਦੀ ਬੇਇੱਜ਼ਤੀ। ਇਸ ਤਰ੍ਹਾਂ ਮਤਲਬ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਮੰਤਰੀ ਸਾਹਿਬ ਮੀਟਿੰਗ ਵਿੱਚ ਨਹੀਂ ਪਹੁੰਚੇ, ਮੀਟਿੰਗ ਤੋਂ ਭਾਜੂ ਹੋ ਗਏ। ਔਰ ਅਸੀਂ ਉਹੀ ਡਿਮਾਂਡ ਜਿਹੜੀ ਹੈਗੀ ਆ ਲੋਕਾਂ ਵੱਲੋਂ ਕਾਰਪੋਰੇਸ਼ਨ ਦੇ ਆਲਾ ਅਧਿਕਾਰੀਆਂ ਅੱਗੇ, ਮੇਅਰ ਸਾਹਿਬ ਦੇ ਅੱਗੇ ਰੱਖੀ ਕਿ ਪਹਿਲੇ ਸਭ ਤੋਂ ਪਹਿਲਾਂ ਤਾਂ ਪੰਦਰਾਂ ਪੰਦਰਾਂ ਲੱਖ ਰੁਪਏ ਜਿਹੜਾ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਸੀ ਉਹ ਸਾਡਾ ਕਿੱਥੇ ਹੈਗਾ ਹੈ? ਆਪਾਂ ਕਿਹੜੀ ਕਿਹੜੀ ਗੱਲ ਕਰੀਏ? ਲੋਕਾਂ ਨੂੰ ਮਤਲਬ ਨਜ਼ਰਅੰਦਾਜ਼ ਕਰਕੇ, ਕੌਂਸਲਰਾਂ ਨੂੰ ਨਜ਼ਰਅੰਦਾਜ਼ ਕਰਕੇ ਪੱਖਪਾਤ ਦੀ ਨੀਤੀ ਅਪਣਾਈ ਜਾ ਰਹੀ ਹੈ, ਵਿਤਕਰਾ ਕੀਤਾ ਜਾ ਰਿਹਾ। ਔਰ ਰਹੀ ਗੱਲ ਡਿਵੈਲਪਮੈਂਟ ਦੀ, ਵਾਰਡ ਨੰਬਰ ਪੰਜਾਹ ਦੇ ਵਿੱਚ ਤੁਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਔਰ ਮੈਂ ਤੁਹਾਨੂੰ ਵੀ ਇਨਵਾਈਟ ਕਰਦਾ ਕਿ ਮੇਰੇ ਵਾਰਡ ਦੀ ਜੋ ਤਰਸਯੋਗ ਹਾਲਤ ਹੈ ਉਹਨੂੰ ਦੇਖਣ ਵਾਸਤੇ ਤੁਸੀਂ ਵੀ ਕਿਤੇ ਜ਼ਰੂਰ ਆਏ, ਕਿਤੇ ਨਾ ਕਿਤੇ ਇਹਨਾਂ ਦੇ ਸੁੱਤਿਆਂ ਦੀਆਂ ਅੱਖਾਂ ਤਾਂ ਖੁੱਲਣ ਵੀ ਅਸੀਂ ਕੀ ਕਰ ਰਹੇ। ਤਿੰਨ ਸਾਲ ਦੇ ਵਿੱਚ ਇੱਕ ਵੀ ਕੰਮ ਨਹੀਂ ਇਹਨਾਂ ਨੇ ਮੇਰੇ ਵਾਰਡ ਦੇ ਵਿੱਚ ਕਰਵਾਇਆ। ਇੱਕ ਇੱਟ ਲਾਈ ਹੋਵੇ ਇਹਨਾਂ ਨੇ ਮੇਰੇ ਵਾਰਡ ਦੇ ਵਿੱਚ, ਫਿਰ ਮੈਂ ਮੰਨਾਂ ਹਾਂ ਵੀ ਕੁਝ ਕੀਤਾ ਇਹਨਾਂ ਨੇ।
ਤੇ ਜਿਹੜੀ ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ ਵਿਕਾਸ ਦੇ, ਸਾਰੇ ਖੋਖਲੇ ਨੇ, ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਦਾਅਵੇ ਕਰ ਰਹੇ ਨੇ।
ਦੇਖੋ, ਗੱਲ ਹੈਗੀ ਆ ਮੁੱਖ ਮੰਤਰੀ ਭਗਵੰਤ ਮਾਨ ਜੀ ਗੱਪੀ ਮੁੱਖ ਮੰਤਰੀ ਹੈਗਾ ਆ।
ਬੂਟੇ ਵੰਡ ਕੇ ਚੱਲ ਗਏ,
ਆ ਥੋੜ੍ਹੇ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਬੂਟੇ ਵੰਡ ਕੇ ਚਲਾ ਗਿਆ ਆ। ਤਿੰਨ ਸਾਲ ਦੇ ਇਤਿਹਾਸ ਦੇ ਵਿੱਚ ਤੁਸੀਂ ਮੈਨੂੰ ਦੱਸ ਦਿਓ ਕਿ ਉਹਨਾਂ ਦੀ ਫੇਰੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਹੁੰਦੀ ਜਾਂ ਤਾਂ ਚੌਹਾਲ ਡੈਮ ਤੇ ਹੁੰਦੀ, ਜਿੱਥੇ ਇਹਨਾਂ ਨੇ ਰੈਸਟ ਹਾਊਸ ਬਣਾਇਆ, ਉਹ ਉਹਨਾਂ ਨੇ ਇੱਕ ਆਪਣਾ ਐਸ਼ ਪ੍ਰਸਤੀ ਦਾ ਮਤਲਬ ਸਥਾਨ ਬਣਾਇਆ।
ਦੇ ਕੇ ਕੀ ਗਿਆ?
ਉੱਥੇ ਆਉਂਦੇ ਪਰਿਵਾਰ ਸਮੇਤ ਆਉਂਦੇ ਹੈਗੇ ਆ, ਵਧੀਆ ਮਨੋਰੰਜਨ ਦਾ ਸਾਧਨ ਆ ਉੱਥੇ। ਉੱਥੇ ਬੈਠ ਉੱਠ ਕੇ ਘੁੰਮ ਫਿਰ ਕੇ ਆਪਣਾ ਜੋ ਇੰਜੋਏ ਉਹ ਪਹਿਲਾਂ ਕਰਦੇ ਸੀਗੇ ਉਹੀ ਹੁਣ ਇੰਜੋਏ ਕਰਦੇ ਆ। ਉਹ ਆ ਕੇ ਹੁਸ਼ਿਆਰਪੁਰ ਦੇ ਵਿੱਚੋਂ ਆਪਣਾ ਐਸ਼ੋ ਇਸ਼ਰਤ ਦੀ ਜਿਹੜੀ ਜ਼ਿੰਦਗੀ ਬਤੀਤ ਕਰਦੇ ਸੀ ਉਹ ਬਿਤਾ ਕੇ ਇੱਥੋਂ ਚਲੇ ਜਾਂਦੇ ਆ। ਹੁਸ਼ਿਆਰਪੁਰ ਨੂੰ ਜੇ ਗੱਲ ਕਰੀਏ ਫੰਡ ਦੀ ਜਾਂ ਡਿਵੈਲਪਮੈਂਟ ਦੀ ਕਰ ਕਰੀਏ ਤਾਂ ਉਹਦੀ ਰਿਪੋਰਟ ਤੁਸੀਂ ਹੁਸ਼ਿਆਰਪੁਰ ਦੇ ਵਸਨੀਕਾਂ ਕੋਲੋਂ ਵੀ ਲੈ ਸਕਦੇ ਆ, ਕੌਂਸਲਰਾਂ ਕੋਲੋਂ ਵੀ ਲੈ ਸਕਦੇ। ਇੱਥੇ ਤੱਕ ਵੀ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਕੌਂਸਲਰ ਇਹਨਾਂ ਦੀ ਕਾਰਗੁਜ਼ਾਰੀ ਤੋਂ ਨਾਰਾਜ਼ ਆ। ਤੁਸੀਂ ਸ਼ਹਿਰ ਦੇ ਵਿੱਚ ਦੇਖੋ ਵੱਖ-ਵੱਖ ਜਗ੍ਹਾ ਦੇ ਉੱਤੇ ਕਿੱਦਾਂ ਉਹ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕਰਦੇ ਆ, ਸਾਰਾ ਮੀਡੀਆ ਜਾਣਦਾ ਹੈ। ਇਸ ਗੱਲ ਤੋਂ ਕੋਈ ਮਤਲਬ ਨਾਭਰ ਤਾਂ ਹੈ ਨਹੀਂ, ਸਭ ਕੁਝ ਤਾਂ ਅੱਖਾਂ ਦੇ ਸਾਹਮਣੇ ਹੈਗਾ।
ਪਿਛਲੇ ਢਾਈ ਤਿੰਨ ਸਾਲਾਂ ਤੋਂ ਵੀ ਹੁਸ਼ਿਆਰਪੁਰ 'ਚ ਕੋਈ ਵਿਕਾਸ ਜ਼ਿਆਦਾ ਹੋਇਆ ਨਹੀਂ ਫਿਰ, ਹੈ ਨਾ?
ਬਿਲਕੁਲ ਕੋਈ ਵਿਕਾਸ ਨਹੀਂ ਹੋਇਆ, ਸਿਰਫ ਔਰ ਸਿਰਫ ਲੋਕਾਂ ਨੂੰ ਰੀਬਨ ਕੱਟਣ, ਉਦਘਾਟਨ ਕਰਨ ਔਰ ਲੋਲੀਪੌਪ ਦੇਣ ਦੇ ਮਤਲਬ ਵਾਅਦੇ ਕੀਤੇ ਗਏ ਆ।
ਰੀਬਨ ਉਹ ਵੀ ਕਾਰ ਕਾਰਪੋਰੇਸ਼ਨ ਦੇ ਪੈਸੇ, ਉਹ ਵੀ ਕਾਰਪੋਰੇਸ਼ਨ ਦੇ ਪੈਸੇ।
ਤੁਸੀਂ ਔਨ ਰਿਕਾਰਡ ਮੈਂ ਬੋਲ ਰਿਹਾ ਹੈਗਾ ਕਿ ਪਿੱਛੇ ਜਿਹੇ ਸਾਡੇ ਸਤਿਕਾਰਯੋਗ ਕੌਂਸਲਰ ਨੇ ਆਰ ਟੀ ਆਈ ਪਾਈ ਸੀ। ਆਰ ਟੀ ਆਈ ਦੇ ਵਿੱਚ ਇੱਕ ਸਿੰਗਲ ਪੈਸਾ ਵੀ ਹੁਸ਼ਿਆਰਪੁਰ ਦੀ ਡਿਵੈਲਪਮੈਂਟ ਦੇ ਵਾਸਤੇ ਮੰਤਰੀ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਨਹੀਂ ਲਿਆ ਸਕੇ। ਔਰ ਲੋਕ ਸਭਾ ਦੇ ਵਿੱਚ ਲੋਕਾਂ ਨੇ ਕਿੱਡਾ ਵੱਡਾ ਫਤਵਾ ਦਿੱਤਾ, ਮੌਜੂਦਾ ਮੰਤਰੀ ਹੋਵੇ ਔਰ ਆਪਣੇ ਵਾਰਡ ਦੇ ਵਿੱਚ ਹਾਰ ਗਿਆ ਹੋਵੇ, ਇਹ ਕੋਈ ਛੋਟੀ ਗੱਲ ਤਾਂ ਨਹੀਂ ਹੈਗੀ।
ਸਹੀ ਗੱਲ।
ਜੇ ਇਹਨਾਂ ਦੀ ਕਾਰਗੁਜ਼ਾਰੀ ਸਹੀ ਹੁੰਦੀ, ਜੇ ਇਹਨਾਂ ਨੇ ਹੁਸ਼ਿਆਰਪੁਰ ਦੀ ਡਿਵੈਲਪਮੈਂਟ ਵਾਸਤੇ ਕੁਝ ਲਿਆਂਦਾ ਹੁੰਦਾ, ਤਾਂ ਫਿਰ ਅਸੀਂ ਮੰਨਦੇ ਵੀ ਹਾਂ ਵੀ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਨੇ ਕੁਝ ਕੀਤਾ। ਈਕੋ ਪਾਰਕ ਦੇਖ ਲਓ, ਸੱਤਰ ਲੱਖ ਰੁਪਇਆ, ਔਰ ਜਾ ਕੇ ਹਾਲਾਤ ਤਾਂ ਦੇਖੋ, ਉੱਥੇ ਸੱਪ ਘੁੰਮਦੇ ਆ। ਰਾਤ ਨੂੰ ਤਾਂ ਕਿਸੇ ਨੇ ਕੀ ਜਾਣਾ ਉੱਥੇ ਬੈਠਣ ਵਾਸਤੇ, ਦਿਨੇ ਜਾਣ ਤੋਂ ਕਤਰਾਉਂਦੇ ਹੈਗੇ।
ਫੈਮਿਲੀ ਨੂੰ ਲੈ ਕੇ ਜਾਣਾ, ਬੱਚਿਆਂ ਨੂੰ ਲੈ ਕੇ ਜਾਣਾ ਰਿਸਕੀ ਜਾਣਾ ਉੱਥੇ।
ਬਹੁਤ ਜ਼ਿਆਦਾ ਰਿਸਕੀ ਹੈ ਜੀ ਉੱਥੇ। ਦੁਨੀਆ ਭਰ ਦਾ ਗੰਦ ਉਸ ਇਕੋ ਪਾਰਕ ਦੇ ਵਿੱਚ ਪਿਆ ਹੋਗਾ, ਜਿਹੜੀ ਆ ਭੰਗੀ ਚੋਂ ਦੇ ਨਾਲ ਨਾਲ ਕਾਰਪੋਰੇਸ਼ਨ ਦੇ ਬਿਲਕੁਲ ਨਜ਼ਦੀਕ ਹੀ ਹੈ। ਤੁਸੀਂ ਮੈਂ ਮੇਰੀ ਤਾਂ ਤੁਹਾਨੂੰ ਰਿਕੁਐਸਟ ਹੈ ਕਿ ਜਾਂਦੇ ਜਾਂਦੇ ਇੱਕ ਵਾਰ ਕੈਮਰਾ ਉੱਥੋਂ ਵੀ ਘੁਮਾ ਕੇ ਚੱਲ ਜਾਈਏ। ਉੱਥੇ ਸੱਪ, ਕੁੱਤੇ, ਬਿੱਲੇ, ਇਹਨਾਂ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ। ਧੰਨਵਾਦ ਜੀ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.